ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਪੰਜਾਬ ਦੇ ਮੋਹਾਲੀ ਵਿਖੇ ਇੰਡਸਟਰੀਅਲ ਏਰੀਆ ਦੇ ਵਿੱਚ ਬਣੀ ਇੱਕ ਫੈਕਟਰੀ 'ਚ ਸਿਲੰਡਰ ਫਟਣ ਕਾਰਨ ਹੋਇਆ ਧਮਾਕਾ, ਦੋ ਦੀ ਹੋਈ ਮੌਤ ਤੇ ਤਿੰਨ ਹੋਏ ਜ਼ਖਮੀ। ਮੁੱਖ ਮੰਤਰੀ ਭਗਵੰਤ ਮਾਨ ਨੇ ਜਤਾਇਆ ਦੁੱਖ, ਕਿਹਾ ਸਰਕਾਰ ਇਸ ਮੁਸ਼ਕਲ ਸਮੇਂ ਦੇ ਵਿੱਚ ਪੀੜਤਾਂ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਨੇ ਬਰਨਾਲਾ ਦੇ ਕਸਬਾ ਧਨੌਲਾ ਦੇ ਵਿੱਚ ਬਣੇ ਪ੍ਰਾਚੀਨ ਮੰਦਿਰ ਬਰਨੇਵਾਲਾ ਵਿਖੇ ਲੰਗਰ ਤਿਆਰ ਕਰਦੇ ਸਮੇਂ ਵਾਪਰੇ ਹਾਦਸੇ ਤੇ ਜਤਾਇਆ ਦੁੱਖ, ਕਈ ਲੋਕ ਹੋਏ ਨੇ ਜ਼ਖਮੀ ਤੇ ਸੋਸ਼ਲ ਮੀਡੀਆ ਪੋਸਟ ਰਾਹੀਂ ਲਿਖਿਆ ਕਿ ਸਰਕਾਰ ਜ਼ਖਮੀਆਂ ਦੇ ਨਾਲ ਖੜੀ ਹੈ ਤੇ ਕੀਤੀ ਜਾਵੇਗੀ ਉਹਨਾਂ ਦੀ ਹਰ ਸੰਭਵ ਮਦਦ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦੀ ਸਿਹਤ ਪ੍ਰਤੀ ਸਰਕਾਰ ਦੀ ਦੁਹਰਾਈ ਵਚਨਬੱਧਤਾ, ਕਿਹਾ ਕਿ ਬਾਜ਼ਾਰ ਵਿੱਚ ਵਿਕਦੇ ਪਨੀਰ ਦੇ ਲਏ ਗਏ ਪੰਜ ਸੌ ਇਕੱਤੀ ਸੈਂਪਲਾਂ ਵਿੱਚੋਂ ਇੱਕ ਸੌ ਛਿਆਨਵੇਂ ਸੈਂਪਲਾਂ ਦਾ ਮਿਆਰ ਸੀ ਨੀਵਾਂ ਤੇ ਉਣਾਹਠ ਸੈਂਪਲ ਸੀ ਅਣਸੁਰੱਖਿਅਤ। ਕਿਹਾ ਬਾਜ਼ਾਰ ਵਿੱਚੋਂ ਪਨੀਰ ਲੈਣ ਦੀ ਥਾਂ ਘਰ ਵਿੱਚ ਬਣਾਉਣ ਨੂੰ ਦਿੱਤੀ ਜਾਵੇ ਤਰਜੀਹ।
ਉਹਦੇ ਵਿੱਚੋਂ ਅਸੀਂ ਜਿਹੜੇ ਸਾਡੇ ਪੰਜ ਸੌ ਇਕੱਤੀ ਸੈਂਪਲ ਸੀ, ਉਹਦੇ ਚੋਂ ਜਿਹੜੇ ਇੱਕ ਸੌ ਛਿਆਨਵੇਂ ਸੀ, ਜੋ ਕਿ ਬਹੁਤ ਵੱਡਾ ਨੰਬਰ ਹੈ, ਮਤਲਬ ਤੁਸੀਂ ਕਹਿ ਲਓ ਵੀ ਵਨ ਥਰਡ ਤੋਂ ਵੀ ਜ਼ਿਆਦਾ ਉਹ ਸਬ ਸਟੈਂਡਰਡ ਸੀ। ਤੇ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ, ਜਿਹੜੇ ਉਣਾਨਵੇਂ ਉਣਾਹਠ ਸੈਂਪਲ ਹੈ ਜਿਹੜੇ ਹੈਗੇ ਆ, ਉਹ ਅਨਸੇਫ ਸੀ। That means ਕਿ ਉਹਨਾਂ ਨੇ ਕੋਈ ਇਹੋ ਜਿਹੇ ਸਟਾਰਚ ਔਰ ਇਹੋ ਜਿਹੇ ਕੈਮੀਕਲਸ ਯੂਜ਼ ਕੀਤੇ ਆ ਜਿਹੜੇ ਨਹੀਂ ਯੂਜ਼ ਕਰਨੇ ਚਾਹੀਦੇ। ਇਹਦਾ ਮੈਂ ਤੁਹਾਨੂੰ ਅੱਗੇ ਵੀ ਦੱਸਾਂਗਾ ਵੀ ਅਸੀਂ ਇਹਦੇ ਵਾਸਤੇ ਹੋਰ ਕੀ ਕਰਦੇ ਹਾਂ। ਇਹ ਪਹਿਲਾ ਕੰਮ ਹੈ। ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ, ਉਹਨਾਂ ਨੂੰ ਪਤਾ ਹੋਵੇ ਕਿ ਜੇ ਅਸੀਂ ਪਨੀਰ ਲੈਣਾ ਹੈਗਾ ਤਾਂ ਕਿਸੇ ਸਰਟੀਫਾਈਡ ਸੋਰਸ ਤੋਂ, ਜਿਸ ਤਰ੍ਹਾਂ ਆਪਣਾ ਵੇਰਕਾ ਹੋ ਗਿਆ, ਉਹਨਾਂ ਤੋਂ ਲੈਣਾ ਚਾਹੀਦਾ। ਜਾਂ ਤੁਸੀਂ ਇਹ ਕੋਈ ਬਹੁਤੀ ਔਖੀ ਚੀਜ਼ ਨਹੀਂ ਹੈ, ਜੇ ਤੁਸੀਂ ਪਨੀਰ ਖਾਣਾ ਤੇ ਘਰੇ ਬਣਾ ਲਓ ਉਹਨੂੰ। ਆਪਣੇ ਆਮ ਲੇਡੀਜ਼ ਜਦੋਂ ਦੁੱਧ ਖਰਾਬ ਹੋ ਜਾਂਦਾ ਸੀ, ਪਨੀਰ ਖੁਦ ਬਣਾਉਂਦੀਆਂ ਸੀ, ਤੇ ਤੁਸੀਂ ਮਿਲਕ ਲੈ ਕੇ ਖੁਦ ਪਨੀਰ ਬਣਾ ਲਓ। ਬਾਜ਼ਾਰ ਤੋਂ ਘੱਟ ਤੋਂ ਘੱਟ ਖਰੀਦੋ, ਉਹਦਾ ਘੱਟ ਤੋਂ ਘੱਟ ਇਸਤੇਮਾਲ ਕਰੋ। ਲੇਕਿਨ ਇਹਦੇ ਨਾਲ ਨਾਲ ਮੈਂ ਜਿਹੜੇ ਜਿਹੜੇ ਫੂਡ ਬਿਜ਼ਨਸ ਆਪਰੇਟਰਸ ਹੈ, ਚਾਹੇ ਉਹ ਵੱਡੀਆਂ ਦੁਕਾਨਾਂ ਵਾਲੇ ਹੋਣ, ਛੋਟੀਆਂ ਵਾਲੇ ਹੋਣ, ਵੀ ਜੇ ਉਹ ਵੀ ਪਨੀਰ ਟੈਸਟ ਕਰਦੇ ਆ ਤਾਂ ਤੁਹਾਡੇ ਸਾਡੇ ਕੋਲ ਫੈਸਿਲਿਟੀ ਹੈ ਕਿ ਤੁਸੀਂ ਸਾਡੀ ਫੂਡ ਸੇਫਟੀ ਵੀ ਜਿਹੜੀ ਔਨ ਵੀਲਸ ਹੈਗੀ ਆ, ਵੈਨ ਮੰਗਾਓ ਤੇ ਉਹਨੂੰ ਟੈਸਟ ਕਰਾ ਲਓ, ਆਪਣੀ ਸੇਫਟੀ ਵਾਸਤੇ ਵੀ ਤੇ ਲੋਕਾਂ ਦੀ ਸੇਫਟੀ ਵਾਸਤੇ ਵੀ। ਇਹ।
ਖੁਰਾਕ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਕੀਤੀ ਗੈਸ ਏਜੰਸੀਆਂ ਦੀ ਚੈਕਿੰਗ, ਸਿਲੰਡਰਾਂ ਸਮੇਤ ਭਾਰ ਤੋਲਣ ਵਾਲੇ ਕੰਡਿਆਂ ਦੀ ਵੀ ਕੀਤੀ ਚੈਕਿੰਗ। ਜਾਣਕਾਰੀ ਦਿੰਦਿਆਂ ਦੱਸਿਆ ਕਿ ਊਣਤਾਈਆਂ ਪਾਈਆਂ ਗਈਆਂ ਨੇ ਤੇ ਕੀਤੀ ਜਾਵੇਗੀ ਵਿਭਾਗੀ ਕਾਰਵਾਈ।
ਸੋ ਸਾਡਾ ਪਰਪਸ ਇਹ ਆ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਤੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਜਿਹੜੀ ਐਕਸਪਲਾਈਟ ਕੀਤਾ ਜਾਂਦਾ ਆ, ਉਹ ਉਹਨੂੰ ਰੋਕਿਆ ਜਾਵੇ। ਸੋ ਅੱਜ ਇਹਨਾਂ ਗੈਸ ਏਜੰਸੀਆਂ ਚ ਆ ਕੇ ਮੈਨੂੰ ਜਿਹੜੀ ਉਹ ਫੀਡਬੈਕ ਮਿਲੀ ਹੈ, ਜੋ ਮੈਂ ਅੱਖੀਂ ਵੀ ਦੇਖਿਆ ਕਿ ਜਿਹੜੇ ਕੰਡੇ ਹੁੰਦੇ ਆ ਤੋਲ ਕਰਨ ਦੇ ਲਈ, ਜਦੋਂ ਵੀ ਇਹਨਾਂ ਦੇ ਵਹੀਕਲ ਥੱਲੇ ਪਬਲਿਕ ਕੋਲ ਜਾਂਦੇ ਆ ਗੈਸ ਡਿਲੀਵਰੀ ਕਰਨ ਦੇ ਲਈ ਘਰ ਘਰ, ਤਾਂ ਇਹਨਾਂ ਨੂੰ ਕੰਡੇ ਰੱਖਣੇ ਲਾਜ਼ਮੀ ਹੁੰਦੇ ਆ। ਸੋ ਉਹ ਕੰਡਾ ਵੀ ਸਾਨੂੰ ਨਹੀਂ ਨਜ਼ਰ ਆਇਆ। ਸੋ ਜਿਹੜੇ ਕੰਡੇ ਇਹਨਾਂ ਨੇ ਰੱਖੇ ਵੀ ਆ, ਉਹ ਵੀ ਅਨਵੈਲਿਡ ਨੇ, ਜਿਹੜੇ ਸਾਡੇ ਵੱਲੋਂ ਕੋਈ ਅਥਰਾਈਜ਼ ਨਹੀਂ ਹੈ। ਸੋ ਜੋ ਵੀ ਬਣਦੀ ਵਿਭਾਗੀ ਕਾਰਵਾਈ ਹੈ, ਅਸੀਂ ਸਾਡਾ ਪਰਪਸ ਕਿਸੇ ਨੂੰ ਪੈਨਿਕ ਕਰਨਾ ਨਹੀਂ। ਸਾਡਾ ਪਰਪਸ ਇਹ ਆ ਕਿ ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਲੁੱਟ ਹੁੰਦੀ ਹੈ, ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਖੱਜਲ ਖੁਆਰੀ ਹੁੰਦੀ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਨਿਰਦੇਸ਼ ਨੇ ਕਿ ਅਸੀਂ ਉਹ ਲੋਕਾਂ ਦੀ ਲੁੱਟ ਔਰ ਖੱਜਲ ਖੁਆਰੀ ਨੂੰ ਰੋਕਣਾ, ਤਾਂ ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਨੇ ਲੁਧਿਆਣਾ ਦੇ ਜਗਰਾਉਂ ਦੇ ਵਿੱਚ ਨਸ਼ਾ ਤਸਕਰ ਦੇ ਘਰ ਤੇ ਕੀਤੀ ਕਾਰਵਾਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨਸ਼ਾ ਤਸਕਰ ਅੰਮ੍ਰਿਤਪਾਲ ਕੌਰ ਦੇ ਖਿਲਾਫ ਨੇ ਚਾਰ ਪਰਚੇ ਦਰਜ।
ਅੱਜ ਇਹ ਤਾਂ ਕਾਰਵਾਈ ਕੀਤੀ ਜਾ ਰਹੀ ਹੈ, ਅ, ਜਿਹਦੇ ਵਿੱਚ ਸਾਨੂੰ ਈਓ ਮਿਊਨਿਸਪਲ ਕਾਉਂਸਲ ਜਗਰਾਉਂ ਵੱਲੋਂ ਅ, ਇੱਕ ਰੈਕੁਜੀਸ਼ਨ ਹੋਈ ਸੀਗੀ ਕਿ ਅ, ਇੱਕ ਕਬਜ਼ਾ ਕਾਰਵਾਈ ਲੈਣੀ ਹੈਗੀ ਹੈ। ਸੋ ਉਸ ਸੰਬੰਧੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਅੱਜ ਸਾਰੀ ਸਿਟੀ ਜਗਰਾਉਂ ਅ, ਦੀ ਫੋਰਸ ਨਾਲ, ਡੀਐਸਪੀ ਜਗਰਾਉਂ ਦੇ ਨਾਲ ਅਸੀਂ ਫੋਰਸ ਤੈਨਾਤ ਕਰਕੇ ਇਹਨਾਂ ਨੂੰ ਕਬਜ਼ਾ ਦਵਾ ਰਹੇ ਹੈਗੇ ਆ, ਜਿਹੜਾ ਕਿ ਇਹ ਇਲੀਗਲ ਕੋਈ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀ। ਸੋ ਉਹਦੀ ਕਾਰਵਾਈ ਚੱਲ ਰਹੀ ਹੈ। ਅ, ਜੋ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਅੰਮ੍ਰਿਤਪਾਲ ਕੌਰ, ਜਿਨ੍ਹਾਂ ਦਾ ਘਰ ਹੈਗਾ, ਇਹ ਇਹ- ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਪਹਿਲਾਂ ਵੀ ਇਹਨਾਂ ਦੇ ਚਾਰ ਪਰਚੇ ਜਿਹੜੇ ਹੈਗੇ ਨੇ ਉਹ ਦਰਜ ਹੈਗੇ ਨੇ। ਸੋ ਉਹ ਜਿਹੜਾ ਈਓ ਸਾਹਿਬ ਵੱਲੋਂ ਫੋਰਸ ਦੀ ਲੈਟਰ ਆਈ ਸੀਗੀ ਰੈਕੁਜੀਸ਼ਨ ਕਰਨ ਲਈ, ਤੇ ਅੱਗੇ ਸਾਨੂੰ ਐਸਡੀਐਮ ਸਾਹਿਬ ਵੱਲੋਂ ਡਿਊਟੀ ਮੈਜਿਸਟ੍ਰੇਟ ਅਪਾਇੰਟ ਕਰਕੇ ਪ੍ਰੋਪਰ ਫੋਰਸ ਦੇ ਨਾਲ ਹੀ ਅੱਜ ਅ, ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਭਾਸ਼ਾ ਵਿਭਾਗ ਵੱਲੋਂ ਜੰਮੂ ਕਸ਼ਮੀਰ ਵਿਖੇ ਕਰਵਾਏ ਗਏ ਇੱਕ ਸਮਾਗਮ ਵਿੱਚ ਮਰਿਆਦਾ ਦੀ ਹੋਈ ਉਲੰਘਣਾ ਦੇ ਮਾਮਲੇ ਵਿੱਚ ਮੰਗੀ ਮੁਆਫੀ। ਕਿਹਾ, ਜੋ ਵੀ ਧਾਰਮਿਕ ਸੇਵਾ ਲੱਗੀ ਹੈ ਉਸ ਨੂੰ ਇਨ ਬਿਨ ਨਿਭਾਉਣਗੇ।
ਮੈਨੂੰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਅ, ਪੇਸ਼ ਹੋਣ ਦੇ ਹੁਕਮ ਹੋਏ ਸਨ। ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ, ਇਸ ਫਰਮਾਨ ਬਾਰੇ ਪਤਾ ਲੱਗਿਆ ਸੀ, ਉਸੇ ਦਿਨ ਮੈਂ ਇਹ ਆਖ ਦਿੱਤਾ ਸੀ, ਮੈਂ ਇੱਕ ਨਿਮਾਣਾ ਸਿੱਖ ਹਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਸਾਹਮਣੇ, ਜਥੇਦਾਰ ਸਾਹਮਣੇ, ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਹੈ ਉਹਦੀ ਖਿਮਾ ਯਾਚਨਾ ਮੰਗੀ ਹੈ, ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ, ਜੋ ਧਾਰਮਿਕ ਸੇਵਾ ਲੱਗੀ ਹੈ, ਉਹ ਮੈਂ ਇਨ ਬਿਨ ਨਿਭਾਊਂਗਾ।
ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਪ੍ਰਗਟ ਸਿੰਘ ਨੇ ਲੈਂਡ ਪੂਲਿੰਗ ਨੀਤੀ ਖਿਲਾਫ ਕੀਤੀ ਪ੍ਰੈਸ ਕਾਨਫਰੰਸ। ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤੀ ਨਸੀਹਤ, ਕਿਹਾ ਕਿ ਕਾਨੂੰਨ ਦੇ ਮੁਤਾਬਿਕ ਪ੍ਰਸ਼ਾਸਨਿਕ ਅਧਿਕਾਰੀ ਕਰਨ ਕੰਮ, ਕਿਉਂਕਿ ਸਰਕਾਰ ਬਦਲਣ ਤੋਂ ਬਾਅਦ ਉਹਨਾਂ ਨੂੰ ਹੀ ਭੁਗਤਣੀਆਂ ਪੈਣੀਆਂ ਨੇ।
ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ, ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜਾ ਹੀ ਆਮ ਆਦਮੀ ਪਾਰਟੀ ਦਾ, ਤੇ ਭੁਗਤਣੀਆਂ ਤੁਹਾਨੂੰ ਪੈਣੀਆਂ।
ਅੰਮ੍ਰਿਤਸਰ ਦੇ ਕੌਮਾਂਤਰੀ ਹਵਾਈ ਅੱਡੇ ਦੇ ਬਾਹਰ ਹੋਇਆ ਭਿਆਨਕ ਹਾਦਸਾ। ਤੇਜ਼ ਰਫ਼ਤਾਰ ਕਾਰ ਦੇ ਡਿਵਾਈਡਰ ਨਾਲ ਟਕਰਾਉਣ ਕਾਰਨ ਹੋਈ ਇੱਕ ਔਰਤ ਦੀ ਮੌਤ ਤੇ ਗੱਡੀ ਦਾ ਹੋਇਆ ਪੂਰੀ ਤਰ੍ਹਾਂ ਨੁਕਸਾਨ। ਜਲੰਧਰ ਦੇ ਲਾਠੀਮਾਰ ਮੁਹੱਲੇ ਵਿੱਚ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਨੌਜਵਾਨ ਤੇ ਚਲਾਈਆਂ ਗੋਲੀਆਂ। ਵਾਰਦਾਤ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਹੋਏ ਫਰਾਰ। ਨੌਜਵਾਨ ਨੂੰ ਦੋ ਗੋਲੀਆਂ ਲੱਗਣ ਤੋਂ ਬਾਅਦ ਕਰਵਾਇਆ ਗਿਆ ਹਸਪਤਾਲ ਦੇ ਵਿੱਚ ਭਰਤੀ। ਵਿਜੀਲੈਂਸ ਨੇ ਫਾਜ਼ਿਲਕਾ ਵਿਖੇ ਇੱਕ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦੇ ਜੂਨੀਅਰ ਇੰਜੀਨੀਅਰ ਨੂੰ ਸੱਤ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦੇ ਮਾਮਲੇ ਵਿੱਚ ਕੀਤਾ ਗ੍ਰਿਫਤਾਰ। ਸ਼ਿਕਾਇਤਕਰਤਾ ਤੋਂ ਮੋਟਰ ਲਈ ਵੱਖਰਾ ਟਰਾਂਸਫਾਰਮਰ ਲਗਾਉਣ ਲਈ ਮੰਗੀ ਸੀ ਰਿਸ਼ਵਤ ਤੇ ਪਹਿਲੀ ਕਿਸ਼ਤ ਤਹਿਤ ਲਏ ਸੀ ਤਿੰਨ ਹਜ਼ਾਰ ਰੁਪਏ। ਐਸ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।